ਲੋ ਜੀ, ਟੈਂਕੀ ਆਪਾਂ ਫੁੱਲ ਕਰਾ ਲਈ ਅੱਜ ਤੇ ਟਾਈਮ ਹੋ ਗਿਆ ਆ ਗਿਆਰਾਂ ਵੱਜ ਕੇ ਅਠਵੰਜਾ ਮਿੰਟ, ਯਾਨੀ ਕਿ ਬਾਰਾਂ ਵੱਜਣ ਵਾਲੇ ਆ। ਤੇ ਇਸ ਟਾਈਮ ਆਪਾਂ ਖੜੇ ਆ ਜਿਹੜਾ ਰੋਪੜ ਰੋਡ ਬਾਈਪਾਸ ਹੈ, ਉੱਥੇ ਆਪਾਂ ਸੀ ਐਨ ਜੀ ਫੁੱਲ ਕਰਾਈ ਹੈ ਤੇ ਹੁਣ ਆਪਾਂ ਕੰਮ ਸਟਾਰਟ ਕਰਨ ਲੱਗੇ ਆ। ਜਿੱਥੋਂ ਆਪਾਂ ਸੀ ਐਨ ਜੀ ਪਵਾਈ ਆ ਨਾ, ਇਹ ਕੁਰਾਲੀ ਦੇ ਕੋਲ ਪੈ ਜਾਂਦਾ ਪੰਪ ਜਮਾਂ, ਤੇ ਤਾਂ ਕਰਕੇ ਨਾ ਇੱਧਰ ਨੂੰ ਰਾਈਡਾਂ ਘੱਟ ਪੈਂਦੀਆਂ ਆ ਤੇ ਆਪਣੇ ਘਰ ਦੇ ਕੋਲ ਪੈਂਦਾ ਪੰਪ, ਤਾਂ ਕਰਕੇ ਆਪਾਂ ਉਰੇ ਤੋਂ ਸੀ ਐਨ ਜੀ ਪਵਾਉਣ ਆ ਜਾਂਦੇ ਆ। ਨਹੀਂ ਆਪਾਂ ਨੂੰ ਸੀ ਐਨ ਜੀ ਪਵਾਉਣੀ ਪੈਂਦੀ ਹੈ ਸਿੱਧੀ ਜਾ ਕੇ ਏਅਰਪੋਰਟ ਰੋਡ ਤੋਂ, ਤਾਂ ਕਰਕੇ ਆਪਾਂ ਇੱਧਰ ਸੀ ਐਨ ਜੀ ਪਵਾਉਣ ਆਉਂਦੇ ਹਾਂ। ਤੇ ਹੁਣ ਆਪਾਂ ਕੰਮ ਸਟਾਰਟ ਕਰਨ ਲੱਗੇ ਆ। ਬੜੇ ਟਾਈਮ ਬਾਅਦ ਵੀਡੀਓ ਬਣਾਉਣ ਲੱਗੇ ਆ ਤੇ ਕਿਉਂਕਿ ਬਹੁਤ ਟਾਈਮ ਹੋ ਗਿਆ ਵੀਡੀਓ ਬਣਾਈ ਨਹੀਂ ਸੀ, ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਲੱਗਦਾ ਯਾਰ। ਤੇ ਪਹਿਲੀ ਰਾਈਡ ਆਪਾਂ ਨੂੰ ਪੈ ਗਈ ਯਾਰ, ਪਰ ਉਹ ਪਈ ਆ ਰਿਆਤ ਬਾਹਰਾ ਕਾਲਜ ਦੇ ਕੋਲ ਸੀ। ਪਹਿਲੀ ਰਾਈਡ ਆਪਾਂ ਰਿਆਤ ਬਾਹਰਾ ਕਾਲਜ ਤੇ ਚੱਕੀ ਸੀ। ਉਸ ਤੋਂ ਬਾਅਦ ਦੂਜੀ ਰਾਈਡ ਆਪਾਂ ਚੱਕੀ ਸੀਗੀ ਜਿਹੜੀ ਰਿਆਤ ਬਾਹਰਾ ਤੋਂ ਚੱਕੀ ਤੇ ਉਹਨੂੰ Mohali ਫੋਰਟਿਸ ਹਸਪੀਟਲ ਕੋਲ ਉਤਾਰਿਆ ਸੀਗਾ। ਤੇ ਦੂਜੀ ਉੱਥੇ ਤੋਂ ਸੇਮ ਰਾਈਡ ਆਪਾਂ ਚੱਕੀ ਹਾਂ ਫੋਰਟਿਸ ਹਸਪੀਟਲ ਚੋਂ, ਉਹ ਚੱਕੀ ਸੀ ਨਵੇਂ ਗਰਾਉਂ। ਤੇ ਹੁਣ ਆਪਾਂ ਨਵੇਂ ਗਰਾਉਂ ਇਹ ਰਾਈਡ ਛੱਡੀ ਹੈ ਤੇ ਇਹ ਮੈਂ ਚੱਕ ਤਾਂ ਲਈ ਰਾਈਡ, ਪਰ ਇੱਥੇ ਦਾ ਰਸਤਿਆਂ ਦਾ ਤਾਂ ਬਹੁਤ ਬੁਰਾ ਹਾਲ ਹੈ ਯਾਰ, ਬਹੁਤ ਘੱਟ ਆਈਦਾ। ਚੱਲ ਮੈਂ ਕਿਹਾ ਕੋਲ ਆ ਰਾਈਡ, ਉਹ ਚੱਕਰ 'ਚ ਚੱਕ ਲਈ, ਪਰ ਉਹਦੇ ਦਾ ਰਸਤੇ ਦਾ ਬੜਾ ਬੁਰਾ ਹਾਲ ਹੈ। ਰਾਈਡ ਸੀਗੀ ਇਹ ਦੋ ਸੌ ਰੁਪਈਏ ਦੀ ਤੇ ਹੁਣ ਉੱਥੋਂ ਇੱਥੋਂ ਕਿਲੋਮੀਟਰ ਦੂਰ ਤੇ ਰਾਈਡ ਚੱਕਣੀ ਹੈ ਸੱਤਰ, Mohali ਸੱਤਰ ਦੀ। ਜਿਹੜੀ ਰਾਈਡ ਆਪਾਂ ਨਵੇਂ ਗਰਾਊਂਡ ਤੋਂ ਚੱਕੀ ਸੀ ਨਾ, ਉਹ ਆਪਾਂ ਉਹ ਸੱਤਰ ਜਾ ਕੇ ਡਰੋਪ ਕਰਤੀ ਆ। ਹੁਣ ਇੱਥੋਂ ਹੀ ਆਪਾਂ ਰਾਈਡ ਪੈ ਗਈ ਚਾਰ ਸੌ ਮੀਟਰ ਦੂਰ ਤੋਂ, ਸਿਰਫ ਡੇਢ ਕਿਲੋਮੀਟਰ ਛੱਡਣੀ ਹੈ, ਅੱਸੀ ਰੁਪਏ ਦੀ ਰਾਈਡ ਆ ਉਹ। ਚਲੋ ਉਹਨੂੰ ਚੱਕਦੇ ਜਾ ਕੇ, ਆ ਜਾਓ। ਆਪਾਂ ਨਾ ਗੱਡੀ 'ਚ ਮੈਪ ਇਹ ਚਲਾ ਲਈਦਾ, ਇਹ ਸੌਖਾ ਰਹਿੰਦਾ ਆ ਗੱਡੀ ਵਾਲੀ ਸਕਰੀਨ 'ਚ। ਮੋਬਾਈਲ ਵਿੱਚ ਰਾਈਡ ਆਈ ਜਾਂਦੀ ਆ ਤੇ ਮੈਪ ਜਿਹੜਾ ਉਹ ਇਹਦੇ 'ਚ ਸ਼ੋਅ ਹੋਣ ਲੱਗ ਜਾਂਦਾ ਆ।
ਇਸ ਟਾਈਮ ਆਪਾਂ ਸੱਤਰ 'ਚ ਫਿਰਦੇ ਹਾਂ ਤੇ ਦੇਖਦੇ ਫਿਰ ਉਹਨੂੰ ਕਿੱਧਰ ਨੂੰ ਜਾਣਾ ਬੰਦੇ ਨੇ ਹਨਾ। ਪਹਿਲਾਂ ਪਹਿਲੀ ਰਾਈਡ ਲਾਈ ਨਾ ਨਵੇਂ ਗਰਾਊਂਡ ਤੋਂ, ਜਿਹੜੀ ਸੱਤਰ ਤੱਕ ਯਾਨੀ ਮਟੌਰ ਤੱਕ ਲੈ ਕੇ ਆਏ ਆ, ਉਹ ਆਪਾਂ ਇਨ ਡਰਾਈਵ ਤੇ ਲਾਈ ਹੈ। ਤੇ ਜਿਹੜੀ ਹੁਣ ਰਾਈਡ ਆਪਾਂ ਚੱਕੀ ਹੈ ਮਟੌਰ ਤੋਂ, ਇਹ ਵੀ ਆਪਾਂ ਇਨ ਡਰਾਈਵ ਤੋਂ ਹੀ ਚੱਕੀ ਹੈ। ਇਨ ਡਰਾਈਵ ਵੀ ਕਦੇ ਕਦੇ ਠੀਕ ਰੇਟ ਦਿੰਦਾ ਆ। ਤੇ ਕਸਟਮਰ ਦਾ ਵੀ ਮੈਸੇਜ ਆ ਗਿਆ, ਦੇਖਦੇ ਕਿੱਥੇ ਆ ਉਹ। ਜਿਹੜੀ ਆਪਾਂ ਮਟੌਰ ਤੋਂ ਰਾਈਡ ਚੱਕੀ ਸੀ ਨਾ, ਉਹ ਸਿਰਫ ਦੋ ਕਿਲੋਮੀਟਰ ਛੱਡਣੀ ਸੀ ਯਾਰ, ਤੇ ਇੱਥੇ ਆ ਕੇ ਆਪਾਂ ਛੱਡ ਦੋ ਕਿਲੋਮੀਟਰ, ਦੋ ਤੇ ਵੀ ਘੱਟੇ ਸੀਗੀ, ਇੱਕ ਪੁਆਇੰਟ ਸੱਤ ਅੱਠ ਸੀਗੀ ਬਸ ਇੰਨੀ ਕਿਲੋਮੀਟਰ। ਤੇ ਉਹਦੇ ਮਿਲੇ ਆਪਾਂ ਨੂੰ ਅੱਸੀ ਰੁਪਏ। ਉਹ ਵੀ ਸਹੀ ਸੀਗੀ ਰਾਈਡ। ਤੇ ਹੁਣ ਆਪਾਂ ਉਸ ਉਰੇ ਖੜ੍ਹੇ ਹਾਂ ਜਿੱਥੇ ਆ ਮਾਲ ਬਣਦੇ ਆ। ਤੁਸੀਂ ਸਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ ਕਿ Mohali ਵਿੱਚ ਥਾਂ ਥਾਂ ਮਾਲ ਬਣ ਰਹੇ, ਇੱਕ ਆਹ ਬਣ ਰਿਹਾ ਗਾ, ਇੱਕ ਇੱਧਰ ਬਣ ਗਿਆ ਗੁਰਦੁਆਰਾ ਸਾਹਿਬ ਦੇ ਪਿੱਛੇ, ਗੁਰਦੁਆਰਾ ਅੰਬ ਸਾਹਿਬ ਦੇ ਨਾਲ Mohali ਵਾਕ ਕਰਕੇ, ਇੱਕ ਗੁਰਦੁਆਰਾ ਸੁਹਾਣਾ ਸਾਹਿਬ ਦੇ ਨਾਲ ਸਾਹਮਣੇ ਬਣ ਗਿਆ, ਇੱਕ ਸੀ ਪੀ ਸਟਾਰਟ ਬਣ ਗਿਆ, ਤੇ ਹੋਰ ਇੱਕ ਤਾਂ ਮੈਂ ਕਹਿੰਦਾ ਜੇ ਪੰਜ ਕੁ ਸਾਲ ਤੱਕ ਹੋਰ ਇੱਕ ਅੱਧਾ ਤਿਆਰ ਹੋ ਜਾਊਗਾ ਬਸ। ਤੇ ਬਸ ਉਸ ਲੋਕੇਸ਼ਨ 'ਤੇ ਆਪਾਂ ਖੜ੍ਹੇ ਹਾਂ ਇਸ ਟਾਈਮ ਤੇ ਅਗਲੀ ਰਾਈਡ ਦਾ ਇੰਤਜ਼ਾਰ ਕਰਦੇ ਹਾਂ। ਹੁਣ ਦੂਜੀਆਂ ਐਪਾਂ ਔਨ ਕਰਦੇ ਹਾਂ, ਉਹਨਾਂ 'ਚ ਦੇਖਦੇ ਹਾਂ, ਉਹਨਾਂ 'ਚ ਤਾਂ ਪੱਕੀ ਪੈ ਜਾਣੀ ਕੋਈ ਨਾ ਕੋਈ ਰਾਈਡ। ਆਪਾਂ ਨੂੰ ਰਾਈਡ ਪੈ ਗਈ ਉਰੇ ਤੇ ਥ੍ਰੀ ਵੀ ਟੂ ਦੀ, ਸੌਰੀ ਥ੍ਰੀ ਵੀ ਟੂ ਤੋਂ ਚੱਕਣ ਜਾਣਾ, ਇੱਕ ਕਿਲੋਮੀਟਰ ਦੂਰ ਦੀ ਤੇ ਸਤਾਰਾਂ ਕਿਲੋਮੀਟਰ ਦੂਰ ਛੱਡਣਾ ਆ। ਮੇਰੀ ਆਦਤ ਹੈ, ਮੈਂ ਤਾਂ ਯਾਰ ਪਹਿਲਾਂ ਸਿੱਧਾ ਰੇਟ ਦੇਖਦਾ ਹੁੰਦਾ ਤੇ ਚੱਕਣੀ ਕਿੰਨੀ ਦੂਰ ਤੇ ਆ ਬਸ। ਜੇ ਨੇੜੇ ਤੇ ਚੱਕਣੀ ਤੇ ਰੇਟ ਠੀਕ ਮਿਲ ਰਿਹਾ ਨਾ ਤੇ ਫਿਰ ਮੈਂ ਚੱਕ ਲੈਣਾ ਬਸ। ਸਤਾਰਾਂ ਕਿਲੋਮੀਟਰ ਦੂਰ ਹੈ, ਦੇਖਦੇ ਹੁਣ ਕਿੱਥੇ ਛੱਡਣਾ। ਜੀਰਕਪੁਰ ਵਾਲੀ ਸਾਈਡ ਹੋਊਗੀ, ਉੱਧਰ ਦੀ ਉਹ ਥੋੜ੍ਹੀ ਜਿਹੀ ਠੀਕ ਠਾਕ ਰੇਟ ਤੇ ਰਾਈਡ ਮਿਲ ਜਾਂਦੀ ਹੈ। ਹੁਣ ਚੱਲੇ ਆਪਾਂ ਕਸਟਮਰ ਨੂੰ ਚੱਕਣ। ਤੇ ਰਾਈਡ ਇਹ ਚੱਕੀ ਆਪਾਂ ਨਾ ਰੈਪਿਡੋ ਦੇ ਉੱਪਰ ਦੇ। ਆਪਣੇ ਕੋਲ ਸਾਰੀਆਂ ਆਈਡੀਆਂ ਆ, ਇਨਡਰਾਈਵ, Ola, Uber, Rapido, ਸਾਰੀਆਂ ਆਈਡੀਆਂ ਆਪਣੇ ਕੋਲ। ਹੁਣ ਜਾ ਕੇ ਕਸਟਮਰ ਨੂੰ ਚੱਕੀਏ, ਦੇਖਦੇ ਫਿਰ ਕਿਆ ਕਹਿੰਦਾ ਆ। ਤੇ ਜਿਹੜੀ ਇਹ ਰਾਈਡ ਹੈ ਦੋ ਸੌ ਤੇਈ ਰੁਪਈਏ ਦੀ ਰਾਈਡ ਹੈ ਇਹ। ਰੈਪਿਡੋ ਰੇਟ ਠੀਕ ਦੇ ਦਿੰਦਾ ਫਿਰ ਵੀ ਚੌਦਾਂ ਰੁਪਏ ਪੰਦਰਾਂ ਰੁਪਏ ਇੱਕ ਰੇਟ ਦੇਈ ਜਾਂਦਾ ਹੈ। Uber ਤਾਂ ਜਮਾਂ ਹੀ ਥੱਲੇ ਗਿਰ ਦਿੰਦਾ, Uber ਤਾਂ ਗਿਆਰਾਂ ਰੁਪਏ ਬਾਰਾਂ ਰੁਪਏ, ਕਿਤੇ ਦਸ ਰੁਪਏ ਵੀ ਦੇ ਦਿੰਦਾ Uber ਤਾਂ, ਐਡੀ ਤਕੜੀ ਰਾਈਡ ਦਿੰਦਾ Uber.
ਜਿਹੜੀ ਆਪਾਂ ਥ੍ਰੀ ਬੀ ਟੂ ਤੋਂ ਰਾਈਡ ਚੱਕੀ ਹੈ ਨਾ, ਉਹ ਆਪਾਂ ਜੀਰਕਪੁਰ ਆ ਕੇ ਛੱਡੀ ਹੈ। ਰਾਈਡਾਂ ਤਾਂ ਹੁਣ ਵੀ ਬਥੇਰੀਆਂ ਪਈ ਜਾਂਦੀਆਂ, ਤੇ ਜਿਵੇਂ ਕਿ ਆਹ ਪਈ ਜਾਂਦੀ ਹੈ, ਪਰ ਇਹ ਬਾਈ ਸੈਕਟਰ ਦੀ ਹੈ। ਤੇ ਹੁਣ ਇੱਥੋਂ ਦੇਖਦੇ ਹਾਂ ਕੋਈ ਹੋਰ ਰਾਈਡ ਪੈਂਦੀ ਕਿ ਨਹੀਂ ਪੈਂਦੀ। ਐਪਾਂ ਤਾਂ ਆਪਾਂ ਸਾਰੀਆਂ ਔਨ ਕਰ ਲਈਆਂ ਤੇ ਪੈਣੀ ਚਾਹੀਦੀ ਹੈ। ਆਪਾਂ ਨੂੰ ਡੇਢ ਕਿਲੋਮੀਟਰ ਦੂਰ ਦੀ ਰਾਈਡ ਪੈ ਗਈ ਉੱਥੋਂ, ਜਿੱਥੇ ਆਪਾਂ ਰਾਈਡ ਛੱਡੀ ਸੀ ਨਾ, ਡੇਢ ਕਿਲੋਮੀਟਰ ਦੂਰ ਦੀ ਰਾਈਡ ਹੈ। ਤੇ ਆਪਾਂ ਉਹ ਛੱਡਣੀ ਹੈ ਜਾ ਕੇ ਬੱਤੀ ਸੈਕਟਰ Chandigarh. ਹੁਣ ਆਪਾਂ ਨੂੰ ਦੁਬਾਰੇ Chandigarh ਦੀ ਰਾਈਡ ਪੈ ਗਈ। ਸ਼ਾਮ ਦਾ ਇੱਧਰ ਜੀਰਕਪੁਰ ਦਾ ਚੱਕਰ ਪੈ ਜਾਂਦਾ ਵੀ ਜੇਕਰ ਸ਼ਾਮ ਨੂੰ ਨਾ ਇੱਧਰ ਪਾ ਜਾਈਏ ਤਾਂ ਇੱਧਰੋਂ ਰਾਈਡ ਮੁਸ਼ਕਿਲ ਮਿਲਦੀ ਹੈ Chandigarh ਨੂੰ। Chandigarh ਤੋਂ ਜੀਰਕਪੁਰ ਨੂੰ ਬਹੁਤ ਮਿਲ ਜਾਂਦੀਆਂ, ਪਰ ਜੀਰਕਪੁਰ ਤੋਂ Chandigarh ਨੂੰ ਮੁਸ਼ਕਿਲ ਮਿਲਦੀ ਹੈ ਸ਼ਾਮ ਟਾਈਮ ਪੰਜ ਵਜੇ ਤੋਂ ਬਾਅਦ। ਚੱਲ ਜਾ ਕੇ ਚੱਕਦੇ ਹਾਂ ਰਾਈਡ।
Incoming.
ਪੰਪ ਤੋਂ ਰਾਈਡ ਪਈ ਹੈ, ਆਹ ਪੰਪ ਹੈ ਉਹ, ਤੇ ਸਾਹਮਣੇ ਆਪਣੀ ਗੱਡੀ ਖੜੀ ਹੈ। ਇੱਥੋਂ ਰਾਈਡ ਪਈ ਹੈ ਸਿੱਧੀ ਖਾਨਪੁਰ ਦੀ। ਚੱਲ ਵੀ ਚੱਕੀਏ ਫਿਰ। ਉਰੇ ਮੇਲਾ ਲੱਗਿਆ ਵਾ ਚੌਂਤੀ ਜਾ ਦੇਖੋ, ਤੇ ਸ਼ਾਮ ਨੂੰ ਉਰੇ ਫੁੱਲ ਭੀੜ ਹੁੰਦੀ ਹੈ। ਦੋਨੋਂ ਸਾਈਡ ਗਰਾਊਂਡ 'ਚ ਲੱਗਿਆ ਹੋਇਆ ਮੇਲਾ ਇਹ। ਜਿਹੜਾ ਇਹ ਗੁਰਦੁਆਰਾ ਸਾਹਿਬ ਹੈ ਨਾ, ਇਹਦੇ ਬਿਲਕੁਲ ਸਾਹਮਣੇ ਹੈ। ਜੇ ਮੈਂ ਗਲਤ ਨਾ ਹੋਵਾਂ, ਸ਼ਾਇਦ ਦਲਜੀਤ ਵੀ ਇਸੇ ਗਰਾਊਂਡ 'ਚ ਲੱਗਿਆ ਤਾ, ਉਹਨਾਂ ਦਾ ਵੀ ਜਿਹੜਾ ਦਲਜੀਤ ਦਾ ਪ੍ਰੋਗਰਾਮ ਹੋਇਆ ਤਾ ਉਹ ਵੀ ਇੱਧਰ ਹੀ ਹੋਇਆ ਤਾ ਕਿਤੇ। ਚੱਲ ਕੋਈ ਨਹੀਂ, ਆਪਾਂ ਹੁਣ ਆਪਣੀ ਸਵਾਰੀ ਚੱਕਣ ਚੱਲੀਏ ਤੇ ਆਪਾਂ ਆਪਣਾ ਕੰਮ ਕਰੀਏ। ਆਪਾਂ ਨਾ ਮਾਰਕੀਟ 'ਚ ਐਂਟਰ ਹੋਣੇ ਵਾਲੇ ਹਾਂ ਜਿੱਥੋਂ ਆਪਾਂ ਰਾਈਡ ਚੱਕਣੀ ਹੈ, ਤੇ ਆਪਣੀ ਉਰੇ ਪਰਚੀ ਨਹੀਂ ਲੱਗਦੀ ਹੈਗੀ, ਕਿਉਂਕਿ ਪਿਕ ਅਗਰ ਆਪਾਂ ਪਿਕ ਕਰਨ ਜਾਈਏ ਜਾਂ ਡਰੋਪ ਕਰਨ ਜਾਈਏ, ਇਹਦੀ ਪਰਚੀ ਨਹੀਂ ਲੱਗਦੀ ਹੈਗੀ। taxi ਨੰਬਰ taxi ਨੰਬਰ ਦੀ ਸਿਰਫ। ਚੱਲ ਵੀ ਲੱਭੀਏ ਸਵਾਰੀ ਆਪਣੀ ਕਿੱਥੇ ਹੈਗੀ ਹੁਣ। ਲੋ ਵੀ ਘੁੰਮਦੇ ਘੁਮਾਉਂਦੇ ਆਪਾਂ ਖੈੜ ਪਹੁੰਚ ਗਏ ਹਾਂ। ਜਿਹੜੀ ਆਪਾਂ ਚੌਂਤੀ ਚੋਂ ਰਾਈਡ ਚੱਕੀ ਸੀ ਨਾ, ਉਹ ਆਪਾਂ ਖੈੜ ਆ ਕੇ ਖਤਮ ਕਰਤੀ ਹੈ। ਜ਼ਿਆਦਾਤਰ ਰਾਈਡਾਂ ਆਪਾਂ ਰੈਪੀਡੋ 'ਤੇ ਕਰੀਆਂ ਆ, ਰੈਪੀਡੋ 'ਤੇ। ਹੁਣ ਆਪਾਂ ਖੈੜ ਖੜ੍ਹੇ ਹਾਂ ਅਤੇ ਟੋਟਲ ਆਪਣਾ ਕੰਮ ਹੋ ਗਿਆ ਬਾਰਾਂ ਤੇਰਾਂ ਸੌ ਰੁਪਈਏ ਦਾ।
ਤੇ ਟਾਈਮ ਹੋ ਗਿਆ ਪੰਜ ਵੱਜ ਗਏ ਪੂਰੇ, ਤੇ ਬਾਰਾਂ ਵਜੇ ਦਾ ਆਪਾਂ ਸਟਾਰਟ ਕਰਿਆ ਦਾ ਕੰਮ। ਤੇ ਹੁਣ ਦੇਖਦੇ ਹਾਂ ਦੋ ਕੁ ਘੰਟੇ ਹੋਰ ਚਲਾਉਂਦੇ ਹਾਂ, ਪੰਜ ਛੇ ਸੌ ਰੁਪਏ ਹੋਰ ਬਣਾ ਕੇ ਦੋ ਕੁ ਹਜ਼ਾਰ ਦਾ ਕੰਮ ਕਰਕੇ ਨਿਕਲ ਜਾਣਾ ਹੈ। ਆਪਣੀ ਟੈਂਕੀ ਆਲਮੋਸਟ ਜੇ ਦੇਖਿਆ ਜਾਵੇ ਤਾਂ ਅੱਧੀ ਟੈਂਕੀ ਲੱਗ ਗਈ ਹੈ, ਮਤਲਬ ਸਾਢੇ ਕੁ ਤਿੰਨ ਸੌ ਦਾ ਗੈਸ ਲੱਗ ਚੁੱਕੀ ਹੈ ਆਪਣੀ ਹੁਣ ਤੱਕ ਦੀ, ਤੇ ਹਲੇ ਅੱਧੀ ਟੈਂਕੀ ਪਈ ਹੈ, ਕਿਉਂਕਿ ਪਹਿਲਾ ਹਾਫ ਬਹੁਤ ਛੇਤੀ ਖਤਮ ਹੁੰਦਾ, ਉਹ ਤੋਂ ਉਹ ਤੋਂ ਬਾਅਦ ਜਿਹੜਾ ਫਸਟ ਹਾਫ ਹੁੰਦਾ ਨਾ ਟੈਂਕੀ ਦਾ, ਉਹ ਮੀਟਰ ਦੇ ਹਿਸਾਬ ਨਾਲ ਦੱਸਦਾ ਮੈਂ, ਉਹ ਉਹ ਲੇਟ ਖਤਮ ਹੁੰਦਾ ਆ। ਗੱਡੀ ਆਪਣੀ ਚੱਲ ਗਈ ਸੌ ਕਿਲੋਮੀਟਰ, ਯਾਨੀ ਛਿਆਨਵੇਂ ਸਤਾਨਵੇਂ ਕਿਲੋਮੀਟਰ ਚੱਲ ਗਈ ਹੈ। ਚਲੋ ਅਗਲੀ ਰਾਈਡ ਦੀ ਵੇਟ ਕਰਦੇ ਹਾਂ, ਫਿਰ ਟੋਟਲ ਦੇਖਦੇ ਹਾਂ ਬਾਅਦ 'ਚ ਕਿੰਨੇ ਦਾ ਕੰਮ ਹੋਇਆ ਤੇ ਅੱਜ ਦਾ ਜੋ ਵੀ ਸਿੱਟਾ ਨਿਕਲਿਆ ਸਾਰਾ ਕੁਝ ਤੁਹਾਨੂੰ ਦੱਸਾਂਗੇ। ਮੌਸਮ ਹੋ ਗਿਆ ਬਹੁਤ ਵਧੀਆ ਤੇ ਠੰਡਾ ਹੋ ਗਿਆ ਪੂਰਾ, ਬੱਦਲਬਾਈ ਹੋ ਗਈ ਚਾਰੇ ਪਾਸੇ, ਤੇ ਹੁਣ ਕੰਮ ਕਰਨ ਦਾ ਹੀ ਮਜ਼ਾ ਆਊਗਾ। ਆਪਾਂ ਚੱਲੇ ਆਂ ਰਾਈਡ ਚੱਕਣ ਆਹ ਸੁਸਾਇਟੀ ਚੋਂ, ਦਰਪਣ ਸਿਟੀ ਗੇਟ ਨੰਬਰ ਇੱਕ, ਜਿਹੜੀ ਰਾਈਡ ਆਪਾਂ ਚੌਂਤੀ ਚੱਕ ਕੇ ਖੈੜ ਲੈ ਕੇ ਆਏ ਤੇ ਹੁਣ ਆਪਾਂ ਖੈੜ ਤੋਂ ਰਾਈਡ ਚੱਕਣੀ ਹੈ ਤੇ ਜਲਵਾਯੂ ਟਾਵਰ ਲੈ ਕੇ ਜਾਣੀ ਹੈ। ਤੇ ਇਹ ਰਾਈਡ ਆਪਾਂ ਚੱਕੀ ਆ ਓਲਾ ਤੇ। ਅੱਜ ਆਪਾਂ ਨਾ ਇਨਡਰਾਈਵ, Rapido, Uber ਤੇ ਲਾਸਟ ਰਹਿ ਗਿਆ ਤਾਂ ਓਲਾ, ਇਹ 'ਤੇ ਵੀ ਹੁਣ ਆਪਾਂ ਨੇ ਚੱਕ ਲਈ ਰਾਈਡ। ਤਿੰਨਾਂ ਚਾਰਾਂ ਐਪਾਂ ਐਪਾਂ ਦੇ ਕੰਮ ਕਰਿਆ ਅੱਜ ਆਪਾਂ। ਲੈ ਵੀ ਲੋਕੇਸ਼ਨ 'ਤੇ ਪਹੁੰਚ ਗਏ ਹਾਂ, ਦੇਖਦੇ ਹਾਂ ਕਸਟਮਰ ਕਿੱਧਰ ਆਉਂਦਾ। ਇਹ ਵਾਲੇ ਢੇਰ ਬਾਰੇ ਤਾਂ ਤੁਸੀਂ ਸੁਣਿਆ ਵੀ ਉੱਥੇ ਕੂੜੇ ਦਾ ਬਹੁਤ ਵੱਡਾ ਢੇਰ ਹੈ ਨਾ। ਅੱਜ ਤੁਹਾਨੂੰ ਇਹ 'ਚ ਖੈੜ ਵਾਲਾ ਦਿਖਾਉਣਾ, ਦੇਖੋ ਆ ਰਿਹਾ ਖੈੜ ਦਾ ਗੰਦ ਸਾਰਾ ਉਰੇ ਉਰੇ ਆਉਂਦਾ ਆ ਤੇ ਨਾਲ ਲੋਕ ਉਰੇ ਰਹੀ ਜਾਂਦੇ ਆ। ਵਿੱਚ ਨੂੰ ਰਾਈਡਾਂ ਪਈਆਂ ਨੇ ਤਾਂ ਕਰਕੇ ਵੀਡੀਓ ਕੱਟ ਗਈ ਸੀ। ਜਿਹੜੇ ਹੁਣ ਬੰਦੇ ਨੂੰ ਆਪਾਂ ਚੱਕਣ ਚੱਲੇ ਆ ਨਾ, ਇਹਨੂੰ ਸਿਰਫ ਆਪਾਂ ਨੇ ਇੱਕ ਕਿਲੋਮੀਟਰ ਤੇ ਚੱਕਣਾ ਤੇ ਨੌ ਸੌ ਕਿਲੋਮੀਟਰ ਅੱਗੇ ਜਾ ਕੇ, ਨੋ ਸੌਰੀ ਨੌ ਸੌ ਮੀਟਰ, ਇੱਕ ਕਿਲੋਮੀਟਰ ਤੋਂ ਵੀ ਘੱਟ ਛੱਡਣਾ ਸਿਰਫ ਇਹਨੂੰ। ਦੇਖ ਲੈ ਬੰਦੇ ਇੰਨੀ ਕੁ ਇੰਨਾ ਕੁ ਤੁਰ ਵੀ ਨਹੀਂ ਸਕਦੇ ਹੈਗੇ। ਚਲੋ ਭਾਈ ਠੀਕ ਹੈ, ਵਧੀਆ ਗੱਲ ਹੈ। ਇਹ ਇਹ ਰਾਈਡ ਆਪਾਂ ਚੱਕੀ ਇਨ ਡਰਾਈਵ ਤੋਂ। ਵੈਗਨਰ ਗੱਡੀ ਵੀ ਜ਼ਿਆਦਾ ਚੱਲਦੀ ਹੈ ਆ, ਹੁਣ ਵੈਗਨਰ ਗੱਡੀ ਲੰਘ ਕੇ ਹਟੀ ਹੈ, ਤੇ ਔਰਾ ਵੀ ਚੱਲਦੀ ਹੈ, ਡਿਜ਼ਾਇਰ ਵੀ ਚੱਲੀ ਜਾਂਦੀ ਹੈ, ਹੋਂਡਾ ਅਮੇਜ ਵੀ ਚੱਲਦੀ ਵਿੱਚ ਵਿੱਚ ਨੂੰ, ਉਹ ਵੀ ਚੱਲਦੀ ਹੈ, ਪਰ ਉਹ ਉਹਦੇ ਹਿਸਾਬ ਕਿਤਾਬ ਥੋੜ੍ਹਾ ਜਿਹਾ ਹੋਰ ਹੈ। ਇੱਥੋਂ ਚੱਕਣਾ ਆਪਾਂ, ਸ਼ਾਇਦ ਆਹ ਤਾਂ ਨਹੀਂ ਖੜਾ ਕਸਟਮਰ, ਦੇਖਦੇ ਹਾਂ। ਸ਼ਹਿਰਾਂ 'ਚ ਲੋਕ ਘਰ ਤਾਂ ਲੈ ਲੈਂਦੇ ਆ ਨਾ, ਪਰ ਪਾਰਕਿੰਗ ਲਾਉਣ ਲੱਗੇ ਪਤਾ ਨਹੀਂ ਉਹਨੂੰ ਕਿਆ ਮੌਤ ਪੈਂਦੀ ਹੈ। ਆਹ ਦੇਖ ਦੋਵੇਂ ਪਾਸੇ ਗੱਡੀਆਂ ਖੜੀਆਂ, ਕਿਉਂ ਕਹਿਣ ਨੂੰ ਅਸੀਂ ਸ਼ਹਿਰ 'ਚ ਰਹਿੰਦੇ ਹਾਂ, ਟੱਟੂ ਸ਼ਹਿਰ 'ਚ ਰਹਿੰਦੇ ਹਾਂ। ਇਹ ਗੱਡੀਆਂ ਕੱਢਣੇ ਨੂੰ ਜਗ੍ਹਾ ਨਹੀਂ ਹੈਗੀ। ਆਹ ਵੀ ਗਲੀ 'ਚ ਖੜੀਆਂ ਦੇਖ ਲੈ।
ਸਾਈਡ ਤੇ ਘੁੰਮਦੇ ਘੁਮਾਉਂਦੇ ਆਪਾਂ ਪਹੁੰਚ ਗਏ Chandigarh. Welcome to Krishna market. Market 'ਚ ਪਹੁੰਚ ਗਏ ਹਾਂ, ਉਰੇ ਸਵਾਰੀ ਛੱਡੀ ਹੈ ਅਹ ਜਲਵਾਯੂ ਟਾਵਰ ਕੋਲ ਤੇ ਚੱਕ ਕੇ। ਬਸ ਹੁਣ ਵੇਟ ਕਰਦੇ ਹਾਂ, ਕੋਈ ਠੀਕ ਜਿਹੀ ਰਾਈਡ ਪੈ ਜਾਵੇ ਤੇ ਘਰ ਨੂੰ ਚੱਲੀਏ। ਦੇਖਿਆ ਜਾਵੇ ਤਾਂ ਗੱਡੀ ਚੱਲੀ ਇੱਕ ਸੌ ਸਤਾਰਾਂ ਕਿਲੋਮੀਟਰ ਤੇ ਤੇਲ ਦੀ ਟੈਂਕੀ ਅੱਧੀ ਪਈ ਆ, ਅੱਧੀ ਤੋਂ ਥੋੜ੍ਹੀ ਜਿਹੀ ਘੱਟ ਹੈ, ਠੀਕ ਹੈ। ਤੇ ਤੇਲ ਵੀ ਗੈਸ ਵੀ ਕੋਈ ਜ਼ਿਆਦਾ ਨਹੀਂ ਲੱਗੀ ਹੈਗੀ। ਕੰਮ ਵਧੀਆ ਹੋ ਗਿਆ ਅੱਜ, ਮੈਨੂੰ ਲੱਗਦਾ ਸਤਾਰਾਂ ਅਠਾਰਾਂ ਸੌ ਦਾ ਕੰਮ ਹੋ ਗਿਆ। ਤੇ ਬਾਰਾਂ ਵਜੇ ਆਪਾਂ ਸਟਾਰਟ ਕਰਿਆ ਤਾ। ਟਾਈਮ ਹਲੇ ਬਹੁਤ ਪਿਆ, ਸਾਢੇ ਛੇ ਹੋ ਗਏ ਆ। ਤੇ ਸ਼ੀਸ਼ੇ ਚੜ੍ਹਾ ਲਈ ਉੱਪਰ, ਇੱਕ ਵਾਰੀ ਆਵਾਜ਼ ਆਈ ਜਾਂਦੀ ਬਾਹਰੋਂ ਪਹਿਲਾਂ। ਸਾਢੇ ਛੇ ਹੋਏ ਆ, ਨੌ ਵਜੇ ਦਾ ਕੰਮ ਬੜੇ ਆਰਾਮ ਨਾਲ ਹੋ ਸਕਦਾ ਆ, ਯਾਨੀ ਕਿ ਇੱਕ ਟੈਂਕੀ ਫੁੱਲ ਲੱਗ ਸਕਦੀ ਹੈ ਅੱਜ ਵੀ। ਦੇਖਦੇ ਕਦੋਂ ਤੱਕ ਹੁੰਦਾ ਹੈ, ਕਦੋਂ ਤੱਕ ਨਹੀਂ ਹੁੰਦਾ ਆ। ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ, ਟਾਈਮ ਹੋ ਗਿਆ, ਮੈਨੂੰ ਲੱਗਦਾ ਸਾਢੇ ਸਾਢੇ ਸੱਤ ਹੋ ਗਏ ਹੋਣੇ ਸ਼ਾਇਦ। ਹਾਂ, ਸੱਤ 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 ਚਾਲੀ ਹੋ ਗਏ ਆ ਤੇ ਹਨੇਰਾ ਹੋ ਗਿਆ। ਇਸ ਟਾਈਮ ਖੜੇ ਆਪਾਂ ਬਿਆਸੀ ਸੈਕਟਰ ਤੇ ਸਾਢੇ ਅੱਠ ਵਜੇ ਆਪਾਂ ਲਾਸਟ ਰਾਈਡ ਲਾਈ ਤੀ, ਜਿਹੜੀ ਕਿ ਆਪਾਂ ਉੱਥੋਂ ਚੱਕੀ ਦੀ ਛਿਆਹਠ ਸੈਕਟਰ ਚੋਂ। ਛਿਆਹਠ ਚੋਂ ਚੱਕ ਕੇ ਸੰਨੀ ਇਨਕਲੇਵ ਛੱਡਿਆ ਤਾ ਉਹਨਾਂ ਨੂੰ। ਉਹ ਆਪਾਂ ਨੇ ਓਲਾ ਤੇ ਲਾਈ ਦੀ। ਉਹ ਰਾਈਡ ਸੀਗੀ ਆਪਣੀ ਇੱਕ ਸੌ ਬਿਆਸੀ ਜਾਂ ਇੱਕ ਸੌ ਅਠਾਸੀ ਰੁਪਏ ਦੀ, ਇੰਨੇ ਕੁ ਦੀ ਸੀਗੀ। ਬਸ ਉਹ ਆਪਾਂ ਰਾਈਡ ਲਾਈ ਤੇ ਗੱਡੀ ਆਪਣੀ ਚੱਲ ਗਈ ਸੀ ਘੱਟੋ ਘੱਟ ਇੱਕ ਸੌ ਸੱਠ ਕਿਲੋਮੀਟਰ, ਇੱਕ ਸੌ ਸੱਠ, ਹਾਂ, ਇੰਨੀ ਕੁ ਚੱਲ ਗਈ ਸੀ। ਤੇ ਅੱਜ ਜਿਹੜਾ ਕੰਮ ਹੋਇਆ ਆਪਣਾ, ਉਹ ਹੋਇਆ ਪੱਚੀ ਸੌ ਰੁਪਏ ਦਾ, ਜਿਹਦੇ 'ਚ ਤੇ ਤੁਸੀਂ ਲਾ ਲਓ ਛੇ ਕੁ ਸੌ ਦੀ ਸੀ ਐਨ ਜੀ ਲਾ ਲਓ, ਕਿਉਂਕਿ ਸੀ ਐਨ ਜੀ ਛੇ ਸੌ ਦੀ ਨਹੀਂ, ਸੱਤ ਸੌ ਦੀ ਸੀ ਐਨ ਜੀ ਲਾ ਲਓ, ਤੇ ਬਾਕੀ ਆਪਣਾ ਬਚਤ ਹੈ, ਬਜਟ ਯਾਨੀ ਕਿ ਅਠਾਰਾਂ ਕੁ ਸੌ ਰੁਪਇਆ ਆਪਾਂ ਨੂੰ ਬਚਿਆ ਅੱਜ ਅੱਜ ਦਾ। ਆਪਾਂ ਬਾਰਾਂ ਵਜੇ ਕੰਮ ਸਟਾਰਟ ਕਰਿਆ ਤਾ ਤੇ ਸਾਢੇ ਕੁ ਅੱਠ ਵਜੇ ਕੰਮ ਬੰਦ ਕਰਤਾ। ਸਾਢੇ ਕੁ ਅੱਠ ਵਜੇ ਯਾਨੀ ਕਿ ਆਪਣਾ ਲਾਸਟ ਰਾਈਡ ਖਤਮ ਕਰੀ ਹੈ। ਤੇ ਇਹ ਸੀਗੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਲਿਓ, ਸ਼ੇਅਰ ਕਰ ਲਿਓ ਬਾਈ। ਜੇ ਕੋਈ ਜਾਣਕਾਰੀ ਚਾਹੀਦੀ ਹੋਈ ਤਾਂ ਕਮੈਂਟ ਕਰਕੇ ਪੁੱਛ ਲਿਓ, ਤੇ ਨਹੀਂ ਇੰਸਟਾਗ੍ਰਾਮ ਤੇ ਮੈਸੇਜ ਕਰ ਲਿਓ। ਇੰਸਟਾਗ੍ਰਾਮ ਤੇ ਮੈਸੇਜ ਕਰ ਲਿਓ, ਉੱਤੇ ਗੱਲ ਗੁੱਲ ਹੋ ਜਾਂਦੀ ਹੈ। ਕਿਉਂਕਿ ਪਹਿਲਾਂ ਇੱਕ ਦੋ ਬੰਦਿਆਂ ਨੇ ਕਮੈਂਟ ਕਰੇ ਸੀਗੇ, ਬੰਦਾ ਕਹਿੰਦਾ, ਵੀਰ ਕਹਿੰਦਾ ਯਾਰ ਗੱਲ ਕਰਨੀ ਹੈ, ਪਰ ਮੈਂ ਇੰਸਟਾਗ੍ਰਾਮ ਤੇ ਪਤਾ ਨਹੀਂ ਕਿਉਂ ਨਹੀਂ ਮੈਸੇਜ ਹੁੰਦੇ, ਬਟ ਇੰਸਟਾਗ੍ਰਾਮ ਤੇ ਹੀ ਮੈਸੇਜ ਕਰ ਸਕਦੇ ਆਪਾਂ, ਠੀਕ ਹੈ, ਕੋਈ ਵੀ ਕਮੈਂਟ ਗੱਲਬਾਤ ਹੋਵੇ। ਧੰਨਵਾਦ ਸਾਰਿਆਂ ਦਾ।